ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਤੋਂ ਨਵੀਂ ਅਪਡੇਟ ਦੇ ਰਿਹਾ। ਸਮਾਰਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜੋ ਕੈਂਪ ਨਵਾਂ ਬਣਿਆ, ਇੱਥੇ ਉਹ ਹੜ੍ਹ ਪੀੜਤ ਮਾਤਾਵਾਂ, ਭੈਣਾਂ, ਬੱਚੇ ਪਹੁੰਚੇ ਨੇ। ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਔਰ ਇੱਥੇ ਕੈਂਪ ਮੈਨੇਜਰ ਦੇ ਵੱਲੋਂ ਜੋ ਹੜ੍ਹ ਪੀੜਤਾਂ ਦੀ ਕਿਵੇਂ ਅ, ਦੇਖਭਾਲ ਹੋ ਰਹੀ ਹੈ। ਜੋ ਵੀ ਹੜ੍ਹ ਪੀੜਤ ਇਸ ਕੈਂਪ ਦੇ ਵਿੱਚ ਆਉਂਦਾ ਤਾਂ ਉਹਨਾਂ ਦਾ ਨਾਮ ਲਿਖਿਆ ਜਾਂਦਾ। ਵਧੀਆ ਸਿਸਟਮ ਹੈ। ਤਾਂ ਟੀਚਰ ਸਾਹਿਬਾਨ ਵੀ ਇੱਥੇ ਡਿਊਟੀਆਂ ਪੂਰੀਆਂ ਦੇ ਰਹੇ ਨੇ ਤੇ ਅ, ਜਦੋਂ ਵੀ ਅ, ਕੋਈ ਗਵਰਨਮੈਂਟ ਵੱਲੋਂ ਕੋਈ ਰਾਸ਼ਨ ਪਾਣੀ ਆਉਂਦਾ, ਹੋਰ ਜਥੇਬੰਦੀਆਂ ਵੱਲੋਂ ਰਾਸ਼ਨ ਆਉਂਦਾ, ਤਾਂ ਤੁਸੀਂ ਦੇਖ ਰਹੇ ਹੋ ਮਾਤਾਵਾਂ ਭੈਣਾਂ ਖੜੇ ਨੇ। ਆਪਾਂ ਸਭ ਤੋਂ ਪਹਿਲਾਂ ਬਜ਼ੁਰਗ ਮਾਤਾ ਖੜੇ ਨੇ, ਗੱਲਬਾਤ ਕਰਦੇ ਆ। ਮਾਤਾ ਜੀ, ਆਪਣਾ ਕੀ ਨਾਮ?
ਸੰਤੋ ਬਾਈ।
ਅੱਗੇ ਆ ਜਾਓ ਜੀ। ਸੰਤੋ ਬਾਈ, ਕਿਹੜੇ ਪਿੰਡ ਤੋਂ ਮਾਤਾ?
ਹਾਂਜੀ, ਗੁੱਦਰ ਪਿੰਡ।
ਉਧਰ ਪੈਣੀ ਤੋਂ।
ਹਾਂਜੀ।
ਕਿੰਨੇ ਦਿਨਾਂ ਦੇ ਮਾਤਾ ਇੱਥੇ ਰਹਿ ਰਹੇ ਹੋ?
ਆਹ ਸਾਨੂੰ ਅੱਜ ਚਾਰ ਪੰਜ ਦਿਨ ਹੋ ਗਏ।
ਕੈਂਪ ਦੇ ਵਿੱਚ ਅਹ, ਸਕੂਲ ਵੱਲੋਂ ਔਰ ਜੋ ਰਾਸ਼ਨ ਪਾਣੀ ਵੱਲੋਂ ਕੋਈ ਕਮੀ ਹੈ?
ਹਾਂ, ਨਹੀਂ ਕਮੀ, ਸਭ ਕੁਛ ਮਿਲਦਾ ਪਿਆ।
ਮ- ਮ- ਜੀ।
ਹਾਂ।
ਤੇ ਜੋ ਜਥੇਬੰਦੀਆਂ ਆਉਂਦੀਆਂ ਨੇ, ਸਰਕਾਰ ਦੇ ਆਉਂਦੇ ਆ, ਸਵੇਰੇ ਸ਼ਾਮ ਗੇੜਾ ਲੱਗ ਰਿਹਾ, ਟੀਮਾਂ ਆ ਰਹੀਆਂ ਨੇ?
ਹਾਂ ਸਾ ਹਾਂ, ਗੇੜਾ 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 ਮਾਰਦੇ ਨੇ।
ਜੀ।
ਹਾਂ, ਅਸੀਂ ਤੇ ਧੰਨਵਾਦ ਉਹਨਾਂ ਦੇ ਕਰਨੇ ਵੀ ਕਿਹੜੇ ਬੱਚੇ ਆਪ ਸੇਵਾ ਕਰਦੇ ਪਏ ਨੇ।
ਤਾਂ ਹਾਂ ਜੀ। ਆ, ਇੱਕ ਛੋਟਾ ਬੱਚਾ ਹੋਰ ਖੜਾ। ਬੇਟਾ, ਆਪਣਾ ਕੀ ਨਾਮ?
ਕਿਰਤ।
ਕੀਰਤ। ਕਿਹੜਾ ਪਿੰਡ ਬੇਟਾ? ਹਾਂ, ਬੱਚਾ ਛੋਟਾ ਹੈ, ਨਾਮ ਦੱਸ ਪਾਇਆ। ਤੁਹਾਡਾ ਜੀ?
ਸਾਹਿਲ।
ਸਾਹਿਲ। ਸਾਹਿਲ, ਆਪਣੇ ਤੁਸੀਂ ਕਿੱਥੋਂ?
ਜੀ, ਫਾਜ਼ਿਲਕਾ।
ਫਾਜ਼ਿਲਕਾ। ਪਿੰਡ ਕਿਹੜਾ ਪਿੰਡ?
ਮੋਜਮ।
ਮੋਜਮ। ਅੱਛਾ, ਮੋਜਮ ਤੋਂ ਤੁਸੀਂ ਆਏ ਹੋ, ਠੀਕ ਹੈ। ਤੁਹਾਡਾ ਜੀ?
ਵਿਕਰਮ।
ਵਿਕਰਮ, ਕਿਹੜਾ ਪਿੰਡ?
ਮੋਜਮ।
ਮੋਜਮ ਤੋਂ ਆਏ ਹੋ। ਤੁਸੀਂ ਜੀ?
ਸੰਜੂ।
ਸੰਜੂ।
ਗੁਲਾਬਾ ਪਿੰਡ।
ਗੁਲਾਬੇ ਪਿੰਡ ਤੋਂ।
ਹਾਂਜੀ।
ਗੁਲਾਬੇ ਦਾ ਪਾਣੀ ਬਹੁਤ ਹੈ, ਕਿਵੇਂ ਆਏ ਹੋ?
ਬੇੜੀਆਂ ਤੇ।
ਬੇੜੀਆਂ ਤੇ। ਇੱਕ ਹੋਰ ਕਾਕਾ ਖੜਾ ਹੈ, ਕੀ ਨਾਮ ਜੀ?
ਸਮਰਵੀਰ।
ਸਮਰਬੀਰ, ਆਪਣਾ ਕਿਹੜਾ ਪਿੰਡ?
ਰੇਤੇ ਵਾਲੀ ਭੈਣੀ।
ਰੇਤੇ ਵਾਲੀ ਬੈਣੀ। ਤੁਸੀਂ ਵੀ ਜਦੋਂ ਪਾਣੀ ਆਇਆ ਸੀ ਉੱਥੋਂ ਕਾਹ ਤੇ ਆਏ ਹੋ?
ਬੇੜੀ ਤੇ।
ਬੇੜੀ ਤੇ। ਹਾਂਜੀ, ਇਹ ਸਨ ਜੀ ਬੱਚੇ। ਬੱਚ- ਅਹ ਬੇਟਾ, ਤੁਹਾਡੇ ਵਾਸਤੇ ਇੱਕ ਹੋਰ ਅਪਡੇਟ, ਖੁਸ਼ਖਬਰੀ, ਤੁਹਾਨੂੰ ਬਿਸਕੁਟ, ਚਾਹ ਪਾਣੀ ਸਾਰਾ ਵਧੀਆ ਮਿਲ ਰਿਹਾ। ਸਵੇਰੇ ਉੱਥੇ ਇੱਕ ਸਕੂਲ ਲੱਗਦਾ ਹੈ ਆਪਣੇ ਦਾਣਾ ਮੰਡੀ ਦੇ ਵਿੱਚ, ਛੋਟੇ ਬੱਚਿਆਂ ਨੇ ਉੱਥੇ ਪੜਨ ਵੀ ਜਾਣਾ। ਕੱਲ ਨੂੰ ਜਾਓਗੇ ਜੀ? ਹਾਂਜੀ। ਅਹ ਤਾਂ ਇੱਧਰ ਇਹ ਹੋਰ ਗੱਲਬਾਤ ਵੀ ਕਰਦੇ ਆ। ਇੱਕ ਹੋਰ ਭੈਣ ਜੀ। ਹਾਂਜੀ ਭੈਣ ਜੀ, ਆਪਣਾ ਨਾਮ?
ਜੀ, ਸਰੋਜ ਰਾਣੀ।
ਕਿਹੜੇ ਪਿੰਡ ਤੋਂ ਜੀ?
ਇਹ ਰੇਤੇ ਵਾਲੇ ਪੈਣੀ।
ਰੇਤੇ ਵਾਲੀ ਭੈਣੀ ਜੀ।
ਹਾਂ।
ਠੀਕ ਹੈ ਜੀ। ਤੁਹਾਡੀ ਵੀ ਜਿਹੜੀ ਫਸਲ ਮੰਨ ਲਓ ਕਿੰਨ- ਕਿੰਨੀ ਸੀ ਜੀ?
ਸਾਰੀ ਡੁੱਬ ਗਈ। ਛੇ ਕਿੱਲੇ ਹੈਗੇ।
ਠੀਕ, ਤਾਂ ਇੱਥੇ ਤੁਸੀਂ ਆਏ ਹੋ, ਮੰਨ ਲਓ ਜਿਹੜਾ ਹੁਣ ਸਕੂਲ ਦਾ ਮੈਨੇਜਮੈਂਟ ਦਾ, ਕਮੇਟੀ ਦਾ ਜੋ ਰਾਸ਼ਨ ਪਾਣੀ ਸਹੀ ਆ ਰਿਹਾ?
ਹਾਂ, ਸਹੀ ਆ ਰਹੀ ਹੈ ਸਰ।
ਮਾਤਾ, ਆਪਣਾ ਜੀ?
ਹੁਰਕਾ ਪਿੰਡ।
ਗੁਰਕੇ ਤੋਂ ਜੀ?
ਹਾਂ ਹਾਂ, ਤੇ ਗੈਲੋ ਬਾਈ।
ਹਾਂ, ਠੀਕ ਹੈ ਜੀ। ਗੁਰਕੇ ਦਾ ਆਪਣੇ ਕੋਲ। ਠੀਕ ਹੈ ਜੀ। ਤਾਂ
ਤੇ ਸਾਰਾ ਰਾਸ਼ਨ ਰੂਸ਼ਨ ਸਭ ਸਹੀ ਮਿਲ ਗਿਆ ਸਾਨੂੰ, ਖਾਣਾ ਸਾਰਾ ਹੀ ਮਿਲਦਾ ਪਿਆ।
ਜੀ ਜੀ। ਹਾਂ, ਇਹ ਸਨ ਜੀ ਮਕੰਦ ਲਾਲ। ਮਕੰਦ ਲਾਲ ਇੱਥੋਂ ਦੀ ਜੋ ਸੇਵਾ ਕਰ ਰਹੇ ਨੇ, ਨਾਲ ਉਹਨਾਂ ਦੇ ਧਰਮ ਪਤਨੀ ਵੀ ਖੜੇ ਨੇ। ਤਾਂ ਇੱਥੇ ਸਾਥ ਇਹਨਾਂ ਦਾ ਦਿਆ ਵੀ ਕਰੋ, ਸਾਥ ਲਿਆ ਵੀ ਕਰੋ। ਜੇ ਆਪਣਾ ਉਹ ਘਰ ਡੁੱਬਿਆ ਤੇ ਨਵੇਂ ਘਰ ਵਿੱਚ ਆਏ, ਇੱਥੇ ਸਾਂਭ ਸੰਭਾਲ ਸਫਾਈ ਕਰਨੀ ਵੀ ਬੜੀ ਆਪਣੀ ਜ਼ਰੂਰੀ ਹੈ, ਵੀ ਆਪਣੀ ਆਪਣੀ ਜ਼ਿੰਮੇਵਾਰੀ ਹੈ। ਮਕੰਦ ਲਾਲ ਜੀ, ਤੁਹਾਡਾ ਵੀ ਧੰਨਵਾਦ ਜੀ। ਤੁਸੀਂ ਅਹ, ਅਹ, ਤੁਸੀਂ ਵੀ ਡਿਊਟੀ ਦੇ ਰਹੇ ਹੋ। ਟੋਟਲ ਇੱਥੇ ਕਿੰਨੇ ਕੁ ਘਰ ਆ ਗਏ ਜੀ?
ਟੋਟਲ ਹੁਣ ਤੱਕ ਜੋ ਤੀਹ ਅਠਾਈ ਤੀਹ ਘਰ ਹੋ ਗਏ ਹਨ ਤੇ ਕੁਝ ਲੋਕ ਆਈ ਜਾਂਦੇ ਹਨ।
ਅੱਛਾ ਜੀ।
ਹਾਂਜੀ।
ਤੇ ਸਭ ਵਧੀਆ ਭੈਣ ਭਰਾਵਾਂ ਤਾਂ ਰਹਿ ਰਹੇ ਹਨ ਆਪਸ ਵਿੱਚ ਪ੍ਰੇਮ ਪਿਆਰ ਨਾਲ।
ਜੀ
ਤੇ ਜਿੰਨਾ ਵੀ ਮਤਲਬ ਕੋਈ ਜਿੰਨਾ ਕੋਲ ਮੰਨ ਲਓ ਸੇਵਾ ਕਰਵਾਉਣੀ ਵੀ ਮਤਲਬ ਥੋੜੀ ਸਫਾਈ ਕਰ ਦਿਓ, ਭੈਣਾਂ ਨੂੰ ਕਹਿ ਦਿੰਦੇ ਆ ਤੇ ਵਿਚਾਰੇ ਭੇਜਦੇ ਆਉਂਦੇ ਨੇ।
ਮਕਾਨ ਜੀ, ਜਦੋਂ ਕਈ ਵਾਰ ਕੋਈ ਵੇਲੇ ਕੋਲੇ ਨਵਾਂ ਭੈਣ ਭਰਾ ਆਉਣਾ ਚਾਹੁੰਦਾ ਤੇ ਉਹ ਫਿਰ ਉਹਨਾਂ ਦਾ ਆਉਣ ਦਾ ਤਰੀਕਾ ਤੁਸੀਂ ਐਡ ਕਰਦੇ ਹੋ ਕਿ ਪ੍ਰਿੰਸੀਪਲ ਔਰ ਕਿਵੇਂ ਜੀ?
ਉਹ ਪ੍ਰਿੰਸੀਪਲ ਸਾਹਿਬ ਕਰਦੇ ਹਨ।
ਜੀ।
ਪ੍ਰਿੰਸੀਪਲ ਸਾਹਿਬ ਐਡ ਕਰਦੇ ਹਨ ਤੇ ਉਸ ਤੋਂ ਬਾਅਦ ਉਹ ਰਜਿਸਟਰ ਸਾਡੇ ਕੋਲ ਆ ਜਾਂਦਾ, ਉਹ ਮੰਨ ਲਓ ਪੂਰੀ ਜੋ ਉਹਨਾਂ ਦੀ ਡਿਟੇਲ ਹੈਗੀ ਹੈ ਤੇ ਉਸ ਤੋਂ ਬਾਅਦ ਫਿਰ ਉਹ ਸਾਡੇ ਸਪੁਰਦ ਕਰ ਦਿੱਤਾ ਜਾਂਦਾ।
ਹੂੰ
ਤੇ ਉਹਨਾਂ ਨੂੰ ਜੋ ਵੀ ਸਮਾਨ ਉੱਤੋਂ ਆਉਂਦਾ ਹੈ, ਲੰਗਰ ਪਾਣੀ ਇਹਨਾਂ ਨੂੰ ਫੁੱਲ ਮਿਲ ਰਿਹਾ ਹੈ, ਚਾਹ ਦੋ ਤਿੰਨ ਟਾਈਮ ਮਿਲ ਰਹੀ, ਚਾਹ ਇੱਥੇ ਹੀ ਬਣ ਰਹੀ ਹੈ।
ਹੂੰ
ਸਮਾਨ ਸਾਰਾ ਮੰਡੀ ਸੈਂਟਰ ਤੋਂ ਆ ਰਿਹਾ ਹੈ ਚਾਹ ਦਾ।
ਇੱਕ ਘਰ ਉਹ ਨਵਾਂ ਆਇਆ ਜੀ ਕੋਈ, ਉਹਨਾਂ ਦਾ ਹਾਲ ਚਾਲ ਪੁੱਛਦੇ ਕਿ ਕਿਵੇਂ ਵੀਰੇ, ਮਿਲਣ ਆਏ ਹੋ? ਅੱਛਾ, ਮਿਲਣ ਆਏ ਨੇ। ਹਾਂਜੀ, ਅਹ ਉਹ ਵੀ ਦੇਖੋ ਜੀ ਭੈਣਾਂ ਭਰਾਵਾਂ ਨਾਲ ਸੁੱਖ ਦੁੱਖ ਕਰਨ ਆਏ ਨੇ। ਕਿਹੜਾ ਪਿੰਡ ਸੀ? ਮੋਜਮ ਪਿੰਡ ਤੋਂ। ਹਾਂਜੀ, ਮੋ ਇਸ ਕੈਂਪ ਦੇ ਭੈਣਾਂ ਭਰਾ ਮੋਜਮ ਤੋਂ ਹੀ ਰਹਿ ਰਹੇ ਨੇ, ਤਾਂ ਉਹ ਵੀਰ ਹੱਸਦੇ ਵੀ ਨੇ, ਮਿਲਦੇ ਵੀ ਨੇ, ਮੁਸਕਰਾਉਂਦੇ ਵੀ ਨੇ। ਚਲੋ ਜੀ, ਦੁੱਖ ਦੀ ਘੜੀ ਦੇ ਵਿੱਚ ਇਹ ਸਾਰੇ ਹਾਸੇ ਖੇਡੇ, ਆਪਾਂ ਦੁਬਾਰੇ ਫਿਰ ਉਸੇ ਤਰ੍ਹਾਂ ਵਾਹਿਗੁਰੂ ਲਿਆਵੇ। ਹਾਂਜੀ, ਇੱਕ ਹੋਰ ਵੀਰ ਖੜੇ ਨੇ ਜੀ। ਕੀ ਨਾਮ ਜੀ?
ਕਰਨ ਸਿੰਘ ਜੀ।
ਕਰਨ ਸਿੰਘ ਜੀ, ਤੁਹਾਡਾ ਕਿਹੜਾ ਪਿੰਡ ਜੀ?
ਹਾਂਜੀ, ਰੇਤੇ ਵਾਲੀ ਪੈਣੀ।
ਰੇਤੇ ਵਾਲੇ ਭੈਣੀ।
ਹਾਂਜੀ।
ਤਾਂ ਕਰਨ ਜੀ, ਇੱਥੇ ਕੈਂਪ ਵਿੱਚ ਕਿੰਨੇ ਦਿਨਾਂ ਤੋਂ ਰਹਿ ਰਹੇ ਹੋ?
ਅੱਜ ਪੰਜ ਸੱਤ ਦਿਨ।
ਪੰਜ ਸੱਤ ਦਿਨ ਹੋ ਗਏ।
ਹਾਂਜੀ।
ਮਤਲਬ ਵਧੀਆ ਖਾਣਾ ਪੀਣਾ, ਰਹਿਣਾ ਬਹਿਣਾ?
ਹਾਂਜੀ।
ਤਾਂ ਮ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਵੱਲੋਂ ਸਰ ਜਥੇਬੰਦੀ ਉਹਨਾਂ ਦਾ ਬਹੁਤ ਧੰਨਵਾਦ।
ਜਥੇਬੰਦੀਆਂ ਜੋ ਰਾਸ਼ਨ ਦੇ ਕੇ ਜਾ ਰਹੀਆਂ, ਹਾਂ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਹਾਂਜੀ, ਤਾਂ ਇੱਧਰ ਜੀ ਅਹ, ਕੋਈ ਭੈਣਾਂ ਜਿਹੜੀਆਂ ਰਾਸ਼ਨ ਪਾਣੀ ਲੈ ਕੇ ਉਹ ਆਪ ਦਾ ਹੁਣ ਘਰਾਂ ਦੇ ਵਿੱਚ ਵਾਪਸ ਜਾ ਰਹੇ ਨੇ, ਕਮਰਿਆਂ ਵਿੱਚ ਸਾਂਭ ਸਫਾਈ ਸਫਾਲ ਵੀ ਕਰਨਗੇ। ਤਾਂ ਇੱਧਰ ਬੇਬੇ ਇੱਕ ਹੋਰ ਬੈਠੀ ਹੈ। ਹਾਂਜੀ ਮਾਤਾ ਜੀ, ਤੁਹਾਡਾ ਨਾਮ?
ਹਰਬੰਸ ਕੌਰ।
ਮਾਤਾ ਜੀ, ਤੁਸੀਂ ਹੁਣੇ ਆਏ ਹੋ, ਤੁਹਾਡਾ ਨਾਮ ਕੈਂਪ ਵਿੱਚ ਕੈਂਪ ਵਿੱਚ ਐਂਟਰੀ ਕਰ ਲਈ?
ਹਾਂ, ਅਸੀਂ ਹੁਣੇ ਆਏ ਹਾਂ ਵੀਰੇ। ਹਾਂ, ਹੁਣ ਕਰਾਈ ਹੈ।
ਜੀ।
ਥੋੜਾ ਟਾਈਮ।
ਤਾਂ ਮੰਨ ਲਓ ਕਿਸੇ ਤਰ੍ਹਾਂ ਦੀ ਕੋਈ ਹੁਣ ਪਰੇਸ਼ਾਨੀ?
ਨਹੀਂ, ਪਰੇਸ਼ਾਨੀ ਕਾਹਦੀ ਹੈ, ਹੁਣ ਰਾਸ਼ਨ ਸਾਨੂੰ ਮਿਲੇਗਾ।
ਜੀ ਜੀ, ਠੀਕ ਹੈ ਜੀ। ਅਹ ਮਾਤਾ ਜੀ, ਅ, ਤੁਸੀਂ ਜੀ?
ਜੋਧਾ ਕਰਨੀ।
ਯੋਧੇ ਬੈਣੀ ਤੋਂ।
ਹਾਂ, ਅੱਜ ਆਏ, ਅੱਜ ਆਏ ਕੋਈ ਨਹੀਂ, ਅਵਾਂ ਹੀ ਤਾਂ ਆਏ।
ਕਿੰਨੇ ਦਿਨਾਂ ਦੇ ਰਹਿ ਰਹੇ ਹੋ? ਅੱਜ ਐਂਟਰੀ ਹੋ ਗਈ ਤੁਹਾਡੀ? ਅੱਜ- ਅੱਛਾ, ਹੁਣੇ ਆਏ ਹੋ। ਤਾਂ ਕੋਈ ਗੱਲ ਨਹੀਂ। ਆ ਮੁਕੰਦ ਲਾਲ ਨੇ ਕਿਹਾ ਕਿ ਬਈ ਤੁਸੀਂ ਅਹ, ਜੇ ਤਾਂ ਡੋਬੇ ਦੇ ਅੰਦਰ ਹੈਗੇ ਹੋ ਨਾ, ਮਤਲਬ ਤੁਹਾਡੀ ਫਸਲ ਕਿੰਨੀ ਡੁੱਬੀ ਹੈ?
ਹਾਂ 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 ਹਾਂ, ਫਸਲ ਡੁੱਬ ਗਈ। ਅਸੀਂ ਨਾ ਬੇਟਾ ਲੱਗੇ ਹੋਏ ਨੌਕਰੀ ਤੇ ਆਪਣੀ ਆਪ ਦੀ ਖੇਤੀ ਨਹੀਂ ਹੈ, ਨੌਕਰੀ ਕਰਦੇ।
ਠੀਕ ਹੈ। ਠੀਕ ਹੈ। ਮੰਨ ਲਓ ਉੱਥੋਂ ਤੁਸੀਂ ਜੋ ਚੱਲੇ ਹੋ ਤਾਂ ਕਿਵੇਂ ਪਤਾ ਲੱਗਿਆ ਵੀ ਲਾਧੂਕਾ ਸਕੂਲ ਰੁਕਣਾ ਜਾਂ?
ਹਾਂ, ਇੱਥੇ ਗੁੜੀਆ ਆਈ ਸਾਡੇ ਪਿੰਡ।
ਅੱਛਾ, ਗੁੜੀਆ, ਠੀਕ ਹੈ,
ਹਾਂ, ਉਹ ਕਿਆ ਸੀ।
ਠੀਕ ਹੈ, ਠੀਕ ਹੈ। ਤਾਂ ਹਾਂਜੀ ਮੁਕੰਦ ਲਾਲ ਜੀ, ਜੇ ਜੋ ਪਾਣੀ ਦਾ ਮਾਹੌਲ ਹੈ ਹੁਣ, ਤਾਂ ਮੰਨ ਲਓ ਤੁਸੀਂ ਤੁਹਾਡੀ ਖੇਤੀ ਵੀ ਉੱਧਰ ਹੈ ਤੇ ਤੁਹਾਡਾ ਘਰ ਬਚਿਆ ਕਿ ਕਿਵੇਂ?
ਹਾਂਜੀ, ਸਾਡੇ ਵੇਖੋ ਜੀ, ਜਦੋਂ ਬੰਨ ਟੁੱਟਿਆ ਤੇ ਪੰਤਾਲੀ ਮਿੰਟਾਂ ਵਿੱਚ ਸਾਢੇ ਚਾਰ ਪੰਜ ਫੁੱਟ ਪਾਣੀ ਹੋ ਗਿਆ ਸੀਗਾ।
ਜੀ।
ਪੂਰੀ ਫਸਲ ਡੁੱਬ ਚੁੱਕੀ, ਘਰ ਵਿੱਚ ਪਾਣੀ ਵੜ ਚੁੱਕਿਆ ਹੈ।
ਜੀ।
ਫਿਰ ਵੀ ਜਿੰਨੇ ਭਰਾਵਾਂ ਨੇ ਸਾਡੇ ਪੂਰੀ ਮਦਦ ਕੀਤੀ ਖੜੇ ਹਨ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿੰਨੇ ਇੱਥੇ ਰਾਸ਼ਨ ਭੇਜਿਆ ਹੈ, ਆਉਂਦੇ ਪੈਣ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਹੂੰ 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 ਹੂੰ।
ਤੇ
ਤਾਂ ਮਕਾਨ ਦੀ ਤੁਹਾਡੀ ਇੱਥੇ ਡਿਊਟੀ ਵੀ ਹੈ, ਸਕੂਲ ਹੀ ਡਿਊਟੀ ਕਰ ਰਹੇ, ਇੱਥੇ ਵੀ ਕਈ ਵਾਰ ਤੁਹਾਨੂੰ ਵੀ ਕੋਈ ਥੋੜੀ ਬਹੁਤੀ ਅਹ, ਗਰਮੀ ਜਾਂ ਠੰਡੀ ਮਿੱਠੀ ਗੱਲ ਕਹਿਣੀ ਪੈਂਦੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਕਈ ਵਾਰੀ ਕੋਈ ਵੇਲੇ ਕੁਵੇਲੇ ਆਉਂਦੇ ਆ, ਕੀ ਮਹਿਸੂਸ ਕਰਦੇ ਹੋ?
ਨਹੀਂ ਜੀ, ਸਾਨੂੰ ਤਾਂ ਬਹੁਤ ਵਧੀਆ ਲੱਗਦਾ ਜਦੋਂ ਕੋਈ ਵੇਲੇ ਕੁ ਵੇਲੇ ਆਉਂਦਾ ਹੈ, ਅੱਧੀ ਰਾਤ ਨੂੰ ਸਾਨੂੰ ਉਠਾਓ ਤੇ ਅਸੀਂ ਸੇਵਾ ਵਿੱਚ ਹਾਜ਼ਰ ਖੜੇ ਹਾਂ ਉਹਨਾਂ ਦੇ।
ਹਾਂ ਜੀ। ਹਾਂਜੀ, ਇਹ ਸਾਂਝੀ ਹਾਂਜੀ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਿਸਟਮ ਇੱਥੇ ਵਧੀਆ ਚੱਲ ਰਿਹਾ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਰਹੇ ਹਾਂ। ਸਾਡੇ ਲਾਧੂਕਾ ਤੋਂ ਅਹ ਲਬਾਇਆ ਵੀਰ ਜੀ ਵੀ, ਹੋਰ ਵੀਰ ਜੀ ਵੀ ਪਹੁੰਚੇ ਹੋਏ ਨੇ, ਉਹ ਵੀ ਟਰਾਲੀ ਲੈ ਕੇ ਆਏ ਹੋਏ ਨੇ। ਦੇਖੋ ਜੀ, ਅਨਾਜ ਦੀ ਕੋਈ ਕਮੀ ਨਹੀਂ। ਤਾਂ ਇੱਕ ਵੀਰ ਹੋਰ ਵੀ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਹਾਂਜੀ ਵੀਰ ਜੀ, ਤੁਹਾਡਾ ਵੀ ਸਵਾਗਤ ਹੈ ਜੀ।
जी, मैं हनुमानगढ़ जिले से आया हूँ यहाँ राशन लेकर।
ਜੀ ਜੀ, ਕਿੰਨੇ ਦਿਨ ਹੋ ਗਏ ਸਰ ਤੁਹਾਨੂੰ ਆਇਆਂ ਨੂੰ?
आ, कल आए थे।
ਜੀ, ਤਾਂ ਤੁਸੀਂ ਇੱਥੇ ਰਾਸ਼ਨ ਜੋ ਵੰਡ ਰਹੇ ਹੋ, ਆਪਦੇ ਹੱਥੀਂ ਵੰਡ ਰਹੇ ਹੋ?
हाँ, आते बांट रहे हैं,
ਮਤਲਬ ਕੈਂਪ ਵਿੱਚ ਦੇ ਰਹੇ ਹੋ ਕਿ ਘਰਾਂ ਘਰਾਂ 'ਚ?
घरा घरा बांट रहे हैं जी।
ਜੀ, ਤਾਂ ਕਿੰਨੀ ਟੀਮ ਤੁਹਾਡੀ ਆਈ?
और बाईस लोग आए हुए हैं।
ਅੱਛਾ ਜੀ, ਬਾਈ ਲੋਕ।
बाईस से तीन गाड़ियां हैं हमारे पास, एक ट्रैक्टर ट्राली है, घर घर जाकर बांट रहे हैं।
ਜੀ ਜੀ ਜੀ।
और
ਤਾਂ ਜਿਹੜੇ ਦਰਿਆ ਤੋਂ ਪਾਰ ਡੁੱਬੇ ਪਿੰਡ, ਕੋਈ ਪਿੰਡ ਦਾ ਨਾਮ ਵਗੈਰਾ ਯਾਦ?
नहीं, पिंड का नाम तो याद नहीं है। और इधर कुछ ढाणी है पानी।
ਜੀ। ਅੱਛਾ, ਢਾਣੀ ਬਚਨ ਸਿੰਘ ਦੁਨਕੀਆਂ ਪਿੰਡ, ਇੱਦਾਂ ਤੁਹਾਡੀ ਟੀਮ ਗਈ ਹੈ।
हाँ, बचन सिंह की ढाणी। हाँ, टीम गई हुई है अभी।
ਜੀ, ਤਾਂ ਇਹ ਸਾਂਝੀ ਤਸਵੀਰਾਂ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕੈਂਪ ਦੇ ਵਿੱਚ ਦੇਖ ਰਹੇ ਹੋ, ਮਕਾਨ ਲਾਲ ਦਾ ਇਹ ਜੀ ਘਰ ਹੈ, ਸਕੂਲ ਦੇ ਵਿੱਚ ਰਹਿ ਰਿਹਾ ਇਹ ਪਰਿਵਾਰ ਮੈਂਬਰ ਉਹਨਾਂ ਦਾ। ਤਾਂ ਨਾਲ ਜੋ ਇਸ ਕੈਂਪ ਦੇ ਵਿੱਚ ਸੇਵਾ ਵੀ ਕਰ ਰਹੇ ਨੇ ਰਾਮ ਲੁਭਾਇਆ ਜੀ। ਤਾਂ ਅਹ, ਜ਼ਿੰਮੇਵਾਰੀ ਬਣ ਜਾਂਦੀ ਜਦੋਂ ਜਿਵੇਂ ਆਪਣੇ ਘਰ ਵਿੱਚ ਸਫਾਈ ਕਰਨਾ, ਚਾਹ ਪਾਣੀ ਬਣਾਉਣਾ। ਤਾਂ ਇੱਕ ਹੋਰ ਭੈਣ ਜੀ ਖੜੇ ਆ ਜੀ। ਭੈਣ ਜੀ ਨਮਸਕਾਰ, ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਮੇਰਾ ਨਾਮ ਕਮਲਜੀਤ ਕੌਰ ਆ ਵੀਰ ਜੀ। ਪਹਿਲਾਂ
ਤੇ ਤੁਸੀਂ ਕਿੰਨੇ ਦਿਨਾਂ ਦੇ ਕੈਂਪ ਵਿੱਚ ਸੇਵਾ ਪਾਣੀ ਦੇ?
ਵੀਰ ਜੀ, ਸਾਨੂੰ ਪੰਜ ਦਿਨ ਹੋ ਗਏ ਕੈਂਪ ਵਿੱਚ ਆਏ ਨੂੰ।
ਜੀ।
ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਪ੍ਰਿੰਸੀਪਲ ਸਰ ਦਾ ਕਿ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ, ਹਰ ਇੱਕ ਚੀਜ਼ ਦੀ ਸੁਵਿਧਾ ਦੇ ਰਹੇ ਨੇ, ਲੰਗਰ ਪ੍ਰਸ਼ਾਦੇ ਦੀ, ਸਮਾਨ ਦੀ, ਹਰ ਇੱਕ ਚੀਜ਼ ਦੀ ਸਾਨੂੰ ਕੋਈ ਇੱਥੇ ਕਮੀ ਨਹੀਂ ਹੈਗੀ।
ਹਾਂ ਹਾਂ
ਅਸੀਂ ਵੀਰ ਜੀ ਉਹਨਾਂ ਨਾਲ ਸੇਵਾ ਵੀ ਨਿਭਾ ਰਹੇ ਹਾਂ ਤੇ ਇੱਥੇ ਰਹਿ ਵੀ ਰਹੇ ਹਾਂ।
ਹਾਂ ਜੀ। ਤਾਂ ਜਿਹੜੇ ਭੈਣਾਂ ਵੀਰ ਆਉਂਦੇ ਨੇ, ਉਹਨਾਂ ਦਾ ਫਿਰ ਮੰਨ ਲਓ ਚਾਹ ਪਾਣੀ ਵੀ ਨਾਲ ਨਾਲ ਤੁਸੀਂ
ਹਾਂਜੀ, ਚਾਹ ਪਾਣੀ ਨਾਲ ਦੀ ਨਾਲ ਭੈਣਾਂ ਭਰਾਵਾਂ ਜੋਗਾ ਬਣਾਇਆ ਵੀ ਜਾਂਦਾ, ਉਹਨਾਂ ਨੂੰ ਨਾਲ ਵੀ ਕਿਹਾ ਜਾਂਦਾ ਕਿ ਸੇਵਾ ਕਰੋ ਤੇ ਨਾਲ ਖਾਓ।
ਤੇ ਸਫਾਈ ਵਗੈਰਾ ਜਿਹੜੇ ਕਮਰੇ 'ਚ ਆਪਣੀ ਵਧੀਆ ਕਰ ਲੈਂਦੇ ਆ।
ਹਾਂਜੀ ਹਾਂਜੀ, ਸੇਵਾ ਜੀ ਜਿਹੜੇ ਕਮਰੇ 'ਚ ਰਹਿ ਰਹੇ ਹਾਂ, ਇਹਨੂੰ ਘਰ ਸਮਝ ਕੇ ਆਪਣੀ ਸਾਫ਼ ਸਫਾਈ ਚਾਰ ਚੁਫੇਰੇ ਦੀ ਰੱਖ ਰਹੇ ਹਾਂ।
ਜੀ
ਖੰਡ ਲਿਆ ਦੇ ਜਾਂਦੇ।
ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸਾਂਝੀ ਤਸਵੀਰਾਂ ਦੇਖੋ ਜੀ, ਇਸ ਕੈਂਪ ਦੇ ਵਿੱਚ ਪਾਣੀ ਦੀਆਂ ਬੋਤਲਾਂ ਔਰ ਇਹ ਹੋਰ ਵੀ ਸੇਵਾ ਲੈ ਕੇ ਆ ਰਹੇ ਨੇ। ਹਰ ਤਰ੍ਹਾਂ ਦੀ ਸੇਵਾ ਇੱਥੇ ਮਿਲੇਗੀ।